ਇੱਕ ਉਦਾਸੀ ਸਾਧੂ ਹੋਏ ਸ਼੍ਰੀਮਾਨ ਸੰਤ ਬਾਬਾ ਕਾਹਨ ਦਾਸ ਜੀ। ਉਹ ਹੁਸ਼ਿਆਰਪੁਰ ਦੇ ਇਲਾਕੇ ਵਿੱਚ ਵਿਚਰਦਿਆਂ ਵਿਚਰਦਿਆਂ ਇੱਕ ਪਿੰਡ ਵਿੱਚ ਆਏ। ਉੱਥੇ ਸੰਗਤ ਇਕੱਠੀ ਹੋ ਗਈ। ਜਿੱਥੇ ਸਾਧੂ ਕੋਲ ਨਾਮ ਦਾ ਰਸ ਹੋਵੇ, ਲੋਕੀ ਆਪੇ ਇਕੱਠੇ ਹੋ ਜਾਂਦੇ। ਪਿੰਡ ਦੇ ਲੋਕ ਇਕੱਠੇ ਹੋ ਗਏ। ਕਿਸੇ ਨੇ ਆ ਕੇ ਨਮਸਕਾਰ ਕੀਤੀ, ਕਿਸੇ ਨੇ ਜਲ ਪਾਣੀ ਲਿਆਂਦਾ, ਕੋਈ ਲੱਸੀ ਲੈ ਕੇ ਆਵੇ, ਕੋਈ ਦੁੱਧ ਲੈ ਕੇ ਆਵੇ। ਉਹ ਕਹਿੰਦੇ, ਭਾਈ ਸੰਗਤ ਨੂੰ ਵਰਤਾਓ। ਇੱਕ ਮਾਈ ਸੰਗਤ ਵਿੱਚ ਆਈ, ਦੂਰ ਖਲੋਤੀ ਵੇਖਦੀ ਰਹੀ। ਨਾ ਉਹ ਸਾਧੂ ਮਹਾਂਪੁਰਸ਼ਾਂ ਦੇ ਨੇੜੇ ਹੋਈ, ਨਾ ਉਹਨੇ ਮੱਥਾ ਟੇਕਿਆ, ਨਾ ਉਹਨੇ ਫਤਿਹ ਬੁਲਾਈ, ਦੂਰ ਖਲੋਤੀ ਰਹੀ। ਨਾਲ ਦੀਆਂ ਮਾਈਆਂ ਨੇ ਕਿਹਾ, ਨੀ ਧੰਨੋ, ਤੂੰ ਵੀ ਮੱਥਾ ਟੇਕ ਲੈਣਾ ਸੀ, ਤੂੰ ਵੀ ਮਹਾਂਪੁਰਸ਼ਾਂ ਨੂੰ ਨਮਸਕਾਰ ਕਰ ਲੈਣੀ ਸੀ। ਉਹ ਕਹਿੰਦੀ, ਮੈਂ ਨਹੀਂ ਕਿਸੇ ਸੰਤ ਨੂੰ ਮੱਥਾ ਟੇਕਦੀ, ਮੈਂ ਨਹੀਂ ਕਿਸੇ ਸੰਤ ਨੂੰ ਹੁਣ ਮੱਥਾ ਟੇਕਦੀ, ਮੈਂ ਬੜੇ ਸੰਤ ਵੇਖ ਲਏ ਨੇ। ਅਜੇ ਉਹ ਮਾਈਆਂ ਵਿੱਚ ਖਲੋ ਕੇ ਦੂਰ ਗੱਲਾਂ ਕਰਦੀ ਹੈ। ਸਾਧੂ ਦਾ ਇੰਨਾ ਵੱਡਾ ਸੁਰਤੀ ਦਾ ਨੈਟਵਰਕ ਹੁੰਦਾ ਹੈ, ਤੁਸੀਂ ਕਈ ਮੀਲ ਦੂਰ ਖੜ੍ਹ ਕੇ ਗੱਲਾਂ ਕਰੋ, ਉਹਨੂੰ ਤਾਂ ਵੀ ਸੁਣ ਜਾਂਦੀਆਂ ਨੇ। ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੈ ਮਿਲਣਾ। ਉਹ ਕਈ ਮੀਲ ਦੂਰ ਸੁਣ ਲੈਂਦੇ ਨੇ। ਤੁਸੀਂ ਘਰ ਤੋਂ ਚੱਲੇ ਜੋ ਗੱਲ ਕਰ ਰਹੇ ਹੋ, ਜਦੋਂ ਬੰਦਗੀ ਵਾਲੇ ਕੋਲ ਜਾਓਗੇ ਉਹੀ ਗੱਲਾਂ ਦੱਸ ਦੇਗਾ, ਉਹ ਉੱਥੇ ਬਹਿ ਕੇ ਸੁਣ ਲੈਂਦਾ। ਉਹ ਮਾਈ ਦੂਰ ਖਲੋਤੀ ਗੱਲਾਂ ਕਰੇ, ਕਹਿੰਦੀ, ਬੜੇ ਸੰਤ ਵੇਖੇ ਆ, ਮੈਂ ਨਹੀਂ ਕਿਸੇ ਸੰਤ ਨੂੰ ਮੱਥਾ ਟੇਕਦੀ, ਹੁਣ ਨਹੀਂ ਮੈਂ ਕਿਸੇ ਸਾਧੂ ਕੋਲ ਜਾਂਦੀ, ਬਥੇਰੇ ਸੰਤ ਵੇਖ ਲਏ। ਤੇ ਉਹ ਮਹਾਂਪੁਰਸ਼ ਦੂਰ ਬੈਠੇ ਮੁਸਕਰਾਉਣ ਲੱਗ ਪਏ, ਹੱਸਣ ਲੱਗ ਪਏ। ਤਾਂ ਬਾਬਾ ਜੀ ਨੇ ਕਿਹਾ, ਉਹ ਜਿਹੜੀਆਂ ਮਾਈਆਂ ਖੜੀਆਂ, ਬੁਲਾਓ ਜਰਾ ਉਹਨਾਂ ਨੂੰ। ਇੱਕ ਸੇਵਾਦਾਰ ਕਿਹਾ ਗਿਆ ਕੋਲ, ਉਹਨੇ ਕਿਹਾ, ਬੀਬੀ, ਉਹ ਤੁਹਾਨੂੰ ਉਹ ਬਾਬਾ ਜੀ ਬੁਲਾਉਂਦੇ ਆ। ਤੁਰ ਕੇ ਸਾਰੀਆਂ ਮਾਈਆਂ ਆ ਗਈਆਂ। ਉਹ ਬਾਕੀ ਮਾਈਆਂ ਨੂੰ ਮਹਾਂਪੁਰਸ਼ ਬੋਲੇ ਹੱਸ ਕੇ, ਕਹਿੰਦੇ, ਇਹਨੇ ਨਹੀਂ ਭਾਈ ਮੱਥਾ ਟੇਕਣਾ ਜਿਹਨੂੰ ਮੱਥਾ ਟੇਕਣ ਨੂੰ ਕਹਿੰਦੇ, ਭਾਈ ਇਹਨੇ ਨਹੀਂ ਮੱਥਾ ਟੇਕਣਾ। ਤੇ ਨਾਲੇ ਮਹਾਂਪੁਰਸ਼ ਹੱਸ ਪਏ, ਕਹਿੰਦੇ, ਇਹਨੇ ਮੱਥਾ ਪਤਾ ਕਿਉਂ ਨਹੀਂ ਟੇਕਣਾ? ਇਹ ਕਹਿੰਦੀ, ਮੈਂ ਨਹੀਂ ਕਿਸੇ ਸੰਤ ਨੂੰ ਮੰਨਦੀ, ਇਹਦੇ ਤਾਂ ਲੜਕੀਆਂ ਹੋਈਆਂ, ਇਹਦੇ ਕਿਹੜਾ ਲੜਕਾ ਹੋਇਆ? ਇਹ ਤਾਂ ਪੁੱਤ ਮੰਗਦੀ ਸੀ, ਪੁੱਤ ਹੋਇਆ ਨਹੀਂ, ਹੁਣ ਨਹੀਂ ਕਿਸੇ ਸੰਤ ਨੂੰ ਮੰਨਦੀ। ਜਦੋਂ ਇੰਨੀ ਗੱਲ ਸੁਣੀ, ਉਹ ਮਾਈ ਦੇ ਹੱਥ ਜੁੜ ਗਏ। ਇਹ ਸਾਧੂ ਨੂੰ ਕਿਵੇਂ ਪਤਾ ਮੇਰੇ ਧੀਆਂ ਨੇ, ਇਹ ਸਾਧੂ ਨੂੰ ਕਿਵੇਂ ਪਤਾ ਹੈ ਮੇਰੇ ਪੁੱਤਰ ਨਹੀਂ, ਇਸ ਸੰਤ ਨੂੰ ਕਿਵੇਂ ਪਤਾ ਲੱਗ ਗਿਆ ਕਿ ਮੈਂ ਪੁੱਤ ਨਾ ਹੋਣ ਕਰਕੇ ਮੱਥਾ ਨਹੀਂ ਟੇਕਦੀ? ਬੜੇ ਸਾਧੂਆਂ ਨੂੰ ਮੱਥਾ ਟੇਕਿਆ, ਜਿੰਨੀ ਵਾਰ ਕਿਤੇ ਮੱਥਾ ਟੇਕਿਆ ਧੀ ਹੀ ਹੋਈ ਹੈ, ਪੁੱਤ ਤਾਂ ਹੋਇਆ ਹੀ ਨਹੀਂ।
ਤਾਂ ਉਹ ਮਹਾਂਪੁਰਸ਼ਾਂ ਦੀ ਗੱਲ ਸੁਣ ਕੇ ਨਾ ਮਾਈ ਦਾ ਅੰਦਰੋਂ ਮਨ ਹਿੱਲ ਗਿਆ। ਅੱਗੇ ਹੋ ਕੇ ਕਹਿੰਦੀ, ਬਾਬਾ ਜੀ, ਤੁਹਾਨੂੰ ਕਿਵੇਂ ਪਤਾ ਮੈਂ ਪੁੱਤਰ ਮੰਗਦੀ ਹਾਂ? ਤੁਹਾਨੂੰ ਕਿਵੇਂ ਪਤਾ ਮੈਨੂੰ ਪੁੱਤਰ ਚਾਹੀਦਾ? ਉਹ ਮਹਾਂਪੁਰਸ਼ ਹੱਸ ਪਏ, ਕਹਿੰਦੇ, ਮਾਈ, ਏਦਾਂ ਹੀ ਪਤਾ ਲੱਗ ਜਾਂਦਾ, ਤੂੰ ਤਾਂ ਨਹੀਂ ਕਿਸੇ ਸਾਧੂ ਨੂੰ ਮੰਨਦੀ, ਤੇਰੇ ਕਿਹੜਾ ਪੁੱਤਰ ਹੋਇਆ? ਤੇ ਉਹ ਕਹਿੰਦੀ, ਬਾਬਾ ਜੀ, ਜੇ ਫਿਰ ਜਾਣਦੇ ਹੋ, ਕਰ ਦਿਓਗੇ ਅਰਦਾਸ? ਤਾਂ ਉਹ ਮਹਾਂਪੁਰਸ਼ ਪਿਆਰ 'ਚ ਬੋਲੇ, ਕਹਿੰਦੇ, ਪੁੱਤਰ ਤਾਂ ਗੁਰੂ ਰਾਮਦਾਸ ਸਾਹਿਬ ਨੇ ਦੇਣਾ, ਅਸੀਂ ਤਾਂ ਉਹਦੇ ਦਰ ਦੇ ਚਾਕਰ ਹਾਂ। ਉਹ ਮਾਈ ਨੂੰ ਕਹਿੰਦੇ, ਮਾਈ, ਤੇਰੇ ਪੁੱਤਰ ਹੋ ਜਾਏਗਾ, ਇੱਕ ਸਾਨੂੰ ਦੇ ਦੇਂਗੀ? ਤੇਰੇ ਪੁੱਤਰ ਤਾਂ ਹੋ ਜਾਣਗੇ, ਜੇ ਪੁੱਤ ਹੋ ਗਏ, ਇੱਕ ਸਾਨੂੰ ਦੇ ਦੇਂਗੀ? ਕਹਿੰਦੀ, ਬਾਬਾ ਜੀ, ਜੇ ਦੋ ਪੁੱਤ ਹੋ ਗਏ, ਇੱਕ ਤੁਹਾਨੂੰ ਦੇ ਦੇਣਾ। ਮਹਾਂਪੁਰਸ਼ ਹੱਸ ਪਏ, ਕਹਿੰਦੇ, ਚੱਲ ਤਿੰਨ ਹੋਣਗੇ ਤੇਰੇ, ਤਿੰਨ ਹੋਣਗੇ, ਇੱਕ ਦੇ ਦੇਈਂ। ਕਹਿੰਦੀ, ਬਾਬਾ ਜੀ, ਜੇ ਦੋ ਵੀ ਹੋ ਗਏ, ਮੈਂ ਇੱਕ ਦੇ ਦੇਣਾ। ਕਹਿੰਦੇ, ਨਹੀਂ, ਤਿੰਨ ਹੋਣਗੇ, ਇੱਕ ਸਾਨੂੰ ਦੇ ਦੇਈਂ। ਤੇ ਜਦੋਂ ਮਾਈ ਨੇ ਕਿਹਾ, ਬਾਬਾ ਜੀ, ਵਾਅਦਾ ਰਿਹਾ, ਜੇ ਪੁੱਤਰ ਹੋਇਆ, ਇੱਕ ਮੈਂ ਤੁਹਾਨੂੰ ਜ਼ਰੂਰ ਦੇਵਾਂਗੀ। ਸਾਧ ਸੰਗਤ, ਨਾਲ ਫਿਰ ਮਹਾਂਪੁਰਸ਼ਾਂ ਪਤਾ ਕੀ ਕਿਹਾ? ਉਹ ਬਹੁਤ ਅੱਗੇ ਤੱਕ ਵੇਖ ਲੈਂਦੇ ਨੇ। ਮਾਈ ਵੱਲ ਵੇਖ ਕੇ ਕਹਿੰਦੇ, ਮਾਈ, ਤੂੰ ਮੁੱਕਰ ਜਾਣਾ ਬਾਅਦ ਵਿੱਚ, ਮਾਈ, ਤੂੰ ਮੁੱਕਰ ਜਾਣਾ ਬਾਅਦ ਵਿੱਚ। ਕਹਿੰਦੀ, ਨਹੀਂ ਨਹੀਂ ਬਾਬਾ ਜੀ। ਕਹਿੰਦੇ, ਚਲੋ ਵੇਖਾਂਗੇ ਭਾਈ, ਪਰ ਤੂੰ ਮੁੱਕਰ ਜਾਣਾ। ਕਹਿੰਦੀ, ਨਹੀਂ ਨਹੀਂ ਬਾਬਾ ਜੀ, ਮੈਂ ਨਹੀਂ ਮੁੱਕਰਦੀ। ਸਾਧ ਸੰਗਤ, ਭੋਜਨ ਪ੍ਰਸ਼ਾਦਾ ਛਕਾਇਆ, 2 ਦਿਨ ਉੱਥੇ ਮਹਾਂਪੁਰਸ਼ ਰਹੇ, ਸਵੇਰੇ ਸ਼ਾਮ ਨਾਮ ਜਪਾਉਂਦੇ ਰਹੇ, ਤੀਜੇ ਦਿਨ ਚਲੇ ਗਏ। ਵਕਤ ਆਇਆ, ਉਸ ਮਾਈ ਦੇ ਪਹਿਲਾਂ ਇੱਕ ਪੁੱਤਰ ਹੋਇਆ, ਫਿਰ ਮਹਾਰਾਜ ਦੀ ਨਜ਼ਰ ਹੋਈ, ਦੋ ਪੁੱਤਰ ਹੋਏ, ਫਿਰ ਮਹਾਰਾਜ ਦੀ ਨਜ਼ਰ ਹੋਈ, ਤਿੰਨ ਪੁੱਤ ਹੋ ਗਏ। ਤੇ ਸਾਧ ਸੰਗਤ, ਇੱਕ ਨੂੰ ਜ਼ਮੀਨ ਦਾ ਕੰਮ ਸੌਂਪ ਦਿੱਤਾ, ਪੁੱਤਰ ਵੱਡੇ ਹੋ ਗਏ, ਪਲ ਗਏ, 20-20 ਸਾਲ ਦੇ ਹੋ ਗਏ, ਇੱਕ ਫੌਜ 'ਚ ਭਰਤੀ ਕਰਾਤਾ। ਉਹ ਮਹਾਂਪੁਰਸ਼ ਕਿਤੇ 25-30 ਸਾਲਾਂ ਬਾਅਦ ਫਿਰ ਆਏ। 25-30 ਸਾਲਾਂ ਬਾਅਦ ਘੁੰਮਦਿਆਂ ਘੁੰਮਦਿਆਂ ਉਸ ਪਿੰਡ ਆਏ ਤੇ ਕਹਿੰਦੇ, ਭਾਈ, ਉਹ ਮਾਈ ਦੇ ਜਾਣਾ ਜਿਹਦੇ ਤਿੰਨ ਪੁੱਤ ਆ, ਇੱਕ ਫੌਜ ਵਿੱਚ ਹੈ। ਕਹਿੰਦੇ, ਅੱਛਾ, ਉਹ ਫਲਾਨੀ ਮਾਈ ਦੇ। ਕਈ ਬੀਬੀਆਂ ਮਾਈਆਂ ਬਜ਼ੁਰਗ ਜਾਣਦੀਆਂ ਸੀ। ਜਦੋਂ ਮਹਾਂਪੁਰਸ਼ ਚਲੇ ਗਏ, ਉਹਨਾਂ ਦੇ ਵਿਹੜੇ ਵਿੱਚ ਗਏ, ਉਹ ਮਾਈ ਨੇ ਮੰਜਾ ਡਾਹਿਆ, ਚਾਦਰ ਵਿਛਾਈ। ਕਹਿੰਦੀ, ਬਾਬਾ ਜੀ, ਪਹਿਲਾਂ ਪ੍ਰਸ਼ਾਦਾ ਛਕੋਗੇ ਕਿ ਦੁੱਧ ਪੀਓਗੇ? ਤਾਂ ਬਜ਼ੁਰਗ ਸਾਧੂ ਬੋਲੇ, ਕਹਿੰਦੇ, ਪਹਿਲਾਂ ਤੂੰ ਚੀਜ਼ਾਂ ਖਿਲਾਉਣ ਦੀ ਗੱਲ ਨਾ ਕਰ, ਦੁੱਧ ਤੇ ਪ੍ਰਸ਼ਾਦੇ ਦੀ ਲੋੜ ਨਹੀਂ ਹੈ, ਪਹਿਲਾਂ ਵਾਅਦਾ ਪੂਰਾ ਕਰ, ਤੇਤੋਂ ਇੱਕ ਪੁੱਤ ਲੈਣ ਆਏ ਆ, ਸਾਡਾ ਹਿੱਸਾ ਬਣਦਾ ਕਿ ਨਹੀਂ ਬਣਦਾ? ਕਹਿੰਦੀ, ਬਾਬਾ ਜੀ, ਕੋਈ ਨਹੀਂ, ਉਹ ਵੀ ਗੱਲ ਕਰਦੇ ਆ, ਪਹਿਲਾਂ ਤੁਸੀਂ ਪ੍ਰਸ਼ਾਦਾ ਤਾਂ ਛਕੋ।
ਕਹਿੰਦੇ, ਨਹੀਂ ਮਾਈ, ਜਿਹੜਾ ਸਾਡਾ ਹਿੱਸਾ ਬਣਦਾ ਸਾਨੂੰ ਦੇ, ਪ੍ਰਸ਼ਾਦਾ ਬਾਅਦ ਵਿੱਚ। ਕਹਿੰਦੀ, ਨਹੀਂ ਨਹੀਂ ਬਾਬਾ ਜੀ, ਤਿਆਰ ਹੋ ਗਿਆ। ਆਵਾਜ਼ ਦੇ ਕੇ ਕਿਹਾ ਨੋਹਾਂ ਨੂੰ, ਲਿਆਓ ਛੇਤੀ ਪ੍ਰਸ਼ਾਦਾ। ਇੰਨੇ ਨੂੰ ਹੋਰ ਸੰਗਤ ਮਾਈਆਂ ਜੁੜ ਗਈਆਂ। ਮਹਾਂਪੁਰਸ਼ਾਂ ਮੂਹਰੇ ਪ੍ਰਸ਼ਾਦਾ ਰੱਖਤਾ। ਇੱਕ ਬੁਰਕੀ ਮਹਾਂਪੁਰਸ਼ਾਂ ਗਰਾਹੀ ਤੋੜੀ, ਛਕ ਲਈ। ਕਹਿੰਦੇ, ਬਸ ਇੰਨਾ ਕੁ ਛਕਣਾ। ਕਹਿੰਦੇ, ਬਾਬਾ ਜੀ, ਦੁੱਧ ਵੀ ਤਿਆਰ ਹੈ, ਦੁੱਧ ਵੀ ਛਕੋ। ਉਹ ਕਹਿੰਦੇ, ਮਾਈ, ਦੁੱਧ ਦੀ ਗੱਲ ਛੱਡ, ਸਾਨੂੰ ਲੱਗਦਾ ਤੂੰ ਮੁੱਕਰ ਜਾਣਾ, ਸਾਡਾ ਹਿੱਸਾ ਦੇ। ਕਹਿੰਦੀ, ਬਾਬਾ ਜੀ, ਇੱਕ ਬੇਨਤੀ ਆ, ਇੱਕ ਤਾਂ ਮੈਂ ਪੁੱਤ ਜ਼ਮੀਨ ਦੇ ਕੰਮ ਲਈ ਰੱਖਿਆ ਹੋਇਆ, ਖੇਤੀਬਾੜੀ ਸੰਭਾਲਦਾ, ਵਿਆਹਿਆ ਹੋਇਆ। ਇੱਕ ਮੈਂ ਲੜਕਾ ਫੌਜ 'ਚ ਭਰਤੀ ਕਰਾ ਦਿੱਤਾ, ਇੱਕ ਲੜਕਾ ਘਰ ਦੇ ਕੰਮਾਂ ਕਾਰਾਂ ਵਾਸਤੇ ਵੀ ਹੈ। ਕਹਿੰਦੀ, ਬਾਬਾ ਜੀ, ਸਭ ਨੂੰ ਆਪੋ ਆਪਣੇ ਕੰਮ ਸੌਂਪੇ ਹੋਏ ਆ, ਔਖਾ ਜਿਹਾ ਲੱਗਦਾ। ਇੱਕ ਜ਼ਮੀਨ ਸੰਭਾਲਦਾ, ਇੱਕ ਘਰ ਦਾ ਕਾਰੋਬਾਰ ਕਬੀਲਦਾਰੀ ਵੇਖਦਾ, ਇੱਕ ਫੌਜ 'ਚ ਭਰਤੀ ਕਰਾਇਆ ਹੋਇਆ। ਕਹਿੰਦੀ, ਬਾਬਾ ਜੀ, ਤੁਸੀਂ ਕੀ ਕਰਨਾ? ਤਾਂ ਮਹਾਂਪੁਰਸ਼ ਹੱਸ ਪਏ, ਕਹਿੰਦੇ, ਤੈਨੂੰ ਕਿਹਾ ਸੀ ਤੂੰ ਮੁੱਕਰ ਜਾਣਾ, ਤੈਨੂੰ ਕਿਹਾ ਸੀ ਤੂੰ ਮੁੱਕਰ ਜਾਣਾ। ਕਹਿੰਦੀ, ਬਾਬਾ ਜੀ, ਚਾਹੇ ਗਲਤੀ ਸਮਝੋ, ਚਾਹੇ ਮੋਹ ਸਮਝੋ, ਬਸ ਸਾਡਾ ਸਰਦਾ ਨਹੀਂ। ਤਾਂ ਉਹ ਮਹਾਂਪੁਰਸ਼, ਸਾਧ ਸੰਗਤ, ਸਾਧੂ ਕਿਹਨੂੰ ਕਹਿੰਦੇ ਨੇ, ਗੁੱਸੇ ਨਹੀਂ ਹੋਏ, ਨਾਰਾਜ਼ ਨਹੀਂ ਹੋਏ, ਕ੍ਰੋਧਿਤ ਨਹੀਂ ਹੋਏ, ਕੋਈ ਐ ਨਹੀਂ ਕਿਹਾ ਵੀ ਸ਼ਰਾਪ ਦੇ ਦਾਂਗੇ, ਆਹ ਕਰ ਦਾਂਗੇ। ਸੰਤ ਦਾ ਸੁਭਾਅ ਇਹੋ ਜਿਹਾ ਹੈ, ਉਹ ਪਰਉਪਕਾਰ ਹੀ ਕਰਦਾ। ਮਹਾਂਪੁਰਸ਼ ਉੱਠ ਕੇ ਤੁਰਨ ਲੱਗੇ, ਕਹਿੰਦੇ, ਚੱਲ ਮਾਈ, ਤੂੰ ਭਾਵੇਂ ਦੇ ਭਾਵੇਂ ਨਾ ਦੇ ਪੁੱਤ, ਪਰ ਇੱਕ ਗੱਲ ਯਾਦ ਰੱਖੀਂ, ਜਿਹੜਾ ਸਾਡਾ ਹੋਣਾ ਉਹ ਸਾਡੇ ਕੋਲ ਆਪੇ ਹੀ ਆ ਜਾਣਾ। ਮਾਈ, ਤੂੰ ਭਾਵੇਂ ਪੁੱਤਰ ਦੇ ਭਾਵੇਂ ਨਾ ਦੇ, ਜਿਹੜਾ ਸਾਡਾ ਹੋਣਾ ਉਹ ਸਾਡੇ ਕੋਲ ਆਪੇ ਹੀ ਆ ਜਾਣਾ। ਸਾਧ ਸੰਗਤ, ਜਿਹੜੇ ਫੌਜ ਵਿੱਚ ਭਰਤੀ ਸੀ, ਉੱਥੋਂ ਰੱਬ ਦੇ ਨਾਮ ਦੀ ਲਗਨ ਲੱਗੀ, ਕਿਉਂਕਿ ਸਾਧੂ ਦੇ ਬਚਨ ਹੋਏ ਹੋਏ ਨੇ, ਉਹ ਕਦੇ ਵਿਅਰਥ ਨਹੀਂ ਜਾਂਦੇ। ਇੱਕ ਸਾਧ ਬਚਨ ਅਟਲਾਧਾ। ਫੌਜ ਵਿੱਚ ਰਹਿੰਦਿਆਂ ਬੰਦਗੀ ਦੀ ਐਸੀ ਅੰਦਰੋਂ ਸੁਰਤ ਜੁੜੀ, ਐਸਾ ਨਾਮ ਦਾ ਰਸ ਪਿਆ। ਸਾਧ ਸੰਗਤ, ਬੰਦਗੀ ਵਿੱਚ ਸੁਰਤ ਜੁੜ ਗਈ, ਫੌਜ ਦੀ ਨੌਕਰੀ ਛੱਡ ਕੇ ਸੰਤ ਹੋ ਗਏ। ਅੱਜ ਦੁਨੀਆ ਉਹਨਾਂ ਨੂੰ ਧੰਨ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਕਹਿੰਦੀ ਹੈ। ਉਹਨਾਂ ਵਿੱਚੋਂ ਉਹ ਕੀਰਤੀ ਦੇ ਗੁਣ ਝਲਕਣ ਲੱਗ ਪੈਂਦੇ ਨੇ। ਧੰਨ ਧੰਨ ਭਾਗ ਤਿਨਾਂ ਸੰਤ ਜਨਾਂ, ਜੋ ਹਰ ਜਸ ਸ਼ਰਵਣੀ ਸੁਣਤੇ।